ਹਰੀਕੇ ਵਿੱਚ ਰਾਮ ਗੋਪਾਲ ਨਾ ਦਾ ਬੰਦਾ ਉਹ ਅਰਧ ਦਾ ਕੰਮ ਕਰਦਾ ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ ਮੀਨ ਵਾਲੇ ਸਾਡੇ ਐਸਐਚਓ ਹਰੀਕੇ ਰਣਜੀਤ ਸਿੰਘ ਜੀ ਉਹ ਬਾਹਰ ਆਪਣੀ ਟੀਮ ਦੇ ਨਾਲ ਸਨ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਏ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਆ ਸੀ ਇਹਨਾਂ ਦਾ ਇਹ ਉਸੇ ਕਾਰ ਚ ਬਹਿ ਕੇ ਅਲੀਵਾਲ ਅਲੀਪੁਰ ਪਿੰਡ ਪੈਂਦਾ ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਕੇ ਇਹਨਾਂ ਨੇ ਵਾਰਨਿੰਗ ਦਿੱਤੀ ਪੀ ਰੁਕ ਜਾਓ ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਆ ਉਹਨਾਂ ਚੋਂ ਇੱਕ ਜ਼ਖਮੀ ਆ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਵੈਪਨ ਦੋ ਮਿਲੇ ਪਿਸਟਲ ਹਾਂਜੀ ਜੀ ਇਹ ਮੋਟਰਸਾਈਕਲ ਤੇ ਸਨ ਪਰ ਮੋਟਰਸਾਈਕਲ ਬਰਾਮਦ ਕਰ ਲਿਆ ਕਾਰ ਵੀ ਜਿਹੜੇ ਚ ਹੈਗੇ ਉਹ ਸਾਨੂੰ ਮਿਲ ਗਏ ਕਿੰਨਾ ਚਿਰ ਸਾਰਾ ਅਪਰੇਸ਼ਨ ਚੱਲਿਆ ਸਰ ਇਹ ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟਿਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਕੋਈ ਛਲਾਕ ਤੇ ਇਸਦੇ ਕੋਲ ਬੰਦੇ ਇੱਕ ਹਾਂਜੀ ਸਨਾਰਤ ਹੋ ਗਈ ਹੈ ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਇਹ ਬਰਪਾਲਪਿੰਡ ਦਾ ਦੂਜਾ ਹੈਗਾ ਸਹਿਪ੍ਰੀਤ ਸਿੰਘ ਸਾਹਿਬ ਇਹ ਮੜਰੀ ਕਲਾ ਪਿੰਡ ਪੰਡਾ ਮਜੀਠੇ ਨੇੜੇ ਇਹ ਇਹ ਦੋ ਬੰਦੇ ਜਿਹੜੇ ਆ ਤੁਸੀਂ ਸਰ ਮਿੰਦੀ ਇਹ ਕੋਣ ਮੈਂ ਹਿਸਟਰੀ ਆਪਾਂ ਅਜੇ ਆਈਡੈਂਟੀਫਾਈ ਕਰ ਰਹੇ ਹਾਂ ਜੇ ਕਿਉਂਕਿ ਅਜੇ ਸ਼ੁਰੂਆਤ ਹੈ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪ ਦਾ ਵੀ ਪਤਾ ਲੱਗਿਆ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ ਹਾਂਜੀ ਦੋ ਚਸ਼ਮੀ ਹਾਂਜੀ ਇੱਕ ਦੇ ਗੋਲੀ ਲੱਗੀ ਐ ਦੂਜੇ ਦੇ ਵੈਸੇ ਕੋਈ ਸਟਾ ਸਟਾ ਲੱਗੀਆਂ ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਵਾਵਾ ਲੋਕਾਂ ਨੇ ਇਹ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਦੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਜੀ ਸਰ ਆਰਤੀ ਫਿਰ ਗੋਲੀ ਲੱਗੀ ਸਰ ਉਹਦਾ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਵਾਜੇ ਨਹੀਂ ਕੋਈ ਪਰਿਵਾਰ ਨਹੀਂ ਸਰ ਤੇ ਕੋਈ ਜਾਣ ਲਿਖਾਈ ਕੋਈ ਕਿਉਂ ਨਹੀਂ ਬਸ ਅਜੇ ਤੇ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਆਂ ਜੀ